ਤੋਂ ਇਹ ਪਾਰਕ ਜਦੋਂ ਅਸੀਂ ਦੇਖ ਰਹੇ ਹਾਂ, ਉਸ ਤੋਂ ਪਹਿਲਾਂ ਦਾ ਪਾਰਕ ਆ, ਸਾਡੀਆਂ ਰਜਿਸਟਰੀਆਂ ਵਿੱਚ ਪਾਰਕ ਲਿਖ ਕੇ ਦਿੱਤਾ ਗਿਆ, ਸਾਡੇ ਕੋਲ ਮੌਜੂਦ ਹੈ ਪਾਰਕ। ਔਰ ਇਹ ਪੁੱਡਾ ਦੀ ਅਪਰੂਵਲ ਕਢਵਾਈ ਹੈ, ਪੁੱਡਾ ਨੇ ਅਪਰੂਵ ਕੀਤਾ ਹੈ। ਮ- ਮਈ ਦੋ ਹਜ਼ਾਰ ਪੰਦਰਾਂ ਤੋਂ ਲਿਖਿਆ ਗਿਆ ਸੀ ਕਾਰਪੋਰੇਸ਼ਨ ਨੂੰ ਟ੍ਰਾਂਸਫਰ ਕਰਤਾ, ਲੇਕਿਨ ਪਾਰਕ ਸਟੈਂਡ ਕਰਦਾ ਹੈ। ਸਾਡਾ ਸਵਾਲ ਇਹ ਹੈ ਕਿ ਪਾਰਕ ਦੇ ਜਿਹੜਾ ਬਣ ਚੁੱਕਾ ਹੈ, ਪੰਜਾਬ ਸਰਕਾਰ ਜੋ ਸਾਨੂੰ ਜਾਣਕਾਰੀ ਆ, ਬਣੇ ਹੋਏ ਪਾਰਕ ਦੇ ਵਿੱਚ ਕੋਈ ਉਹ ਜਗ੍ਹਾ ਪਲੋਟਿੰਗ ਨਹੀਂ ਹੋ ਸਕਦੀ, ਲੇਕਿਨ ਪਲੋਟਿੰਗ ਕਰਨ ਆਏ ਤੇ ਜਦੋਂ ਅਸੀਂ ਪੁੱਛਿਆ ਤਾਂ ਇਹ ਪਤਾ ਲੱਗਾ ਕਿ ਬਿਕਰਮਜੀਤ ਸਿੰਘ ਕਿਸੇ ਨੇ ਵੇਚੀ ਆ। ਜੋ ਪਤਾ ਲੱਗਾ, ਉਹ ਸਾਡੇ ਇਲਾਕੇ ਦੇ MLA ਅੰਮ੍ਰਿਤਸਰ ਵੈਸਟ ਦੇ ਜਸਵੀਰ ਸਿੰਘ ਸੰਧੂ ਜੀ ਦੇ ਸਹੁਰਾ ਸਾਹਿਬ ਨੇ।
ਦੱਸਿਆ ਗਿਆ ਵੀ ਜੋ ਰਾਜਨੇਤਾ ਵਿੱਚ ਸ਼ਾਮਲ ਨੇ।
ਕੌਣ ਆ?
ਕੌਣ? ਜਸਬੀਰ ਸਿੰਘ ਸੰਧੂ ਦਾ ਜੀ, ਜੋ ਨਾਮ ਬੋਲਣ ਦਾ ਜੀ, MLA ਜੋ ਵੀ ਹੈਗਾ ਸਾਡੇ ਹਲਕੇ ਦਾ ਜੀ।
MLA ਸਾਹਿਬ ਨੇ, ਉਹਨਾਂ ਦਾ ਨਾਮ ਹੀ ਆ ਰਿਹਾ ਹੈ ਤੇ ਉਹਨਾਂ ਦੇ ਕੋਲ, ਸਾਡੇ ਕੋਲ ਪ੍ਰੂਫ ਵੀ ਹੈ।
ਅੰਮ੍ਰਿਤਸਰ ਦੀ ਸ਼ੇਰਵੁੱਡ ਕਲੋਨੀ ਦੇ ਰਹਿਣ ਵਾਲੇ ਨਿਵਾਸੀਆਂ ਨੇ ਸਥਾਨਕ ਪਾਰਕ ਤੇ ਕਬਜ਼ੇ ਦੇ ਮਾਮਲੇ ਨੂੰ ਲੈ ਕੇ ਗੰਭੀਰ ਦੋਸ਼ ਲਗਾਏ ਨੇ। ਲੋਕਾਂ ਦਾ ਕਹਿਣਾ ਆ ਕਿ ਪਾਰਕ ਜੋ ਸਾਲਾਂ ਤੋਂ ਬੱਚਿਆਂ ਦੀ ਖੇਡਣ ਕੁੱਦਣ ਦੀ ਥਾਂ ਅਤੇ ਬਜ਼ੁਰਗਾਂ ਦੇ ਸਵੇਰ ਸ਼ਾਮ ਦੀ ਸੈਰ ਲਈ ਵਰਤੀ ਜਾਂਦੀ ਸੀ, ਹੁਣ ਉੱਥੇ ਰਾਜਨੀਤਿਕ ਪ੍ਰਭਾਵ ਵਾਲੇ ਲੋਕਾਂ ਵੱਲੋਂ ਨਾਜਾਇਜ਼ ਤੌਰ ਤੇ ਕਬਜ਼ਾ ਕੀਤਾ ਜਾ ਰਿਹਾ ਹੈ। ਕਲੋਨੀ ਦੇ ਨਿਵਾਸੀ ਸੁਰੇਸ਼ ਕੁਮਾਰ, ਬਲਵਿੰਦਰ ਸਿੰਘ ਸਮੇਤ ਕਈ ਲੋਕਾਂ ਨੇ ਦੋਸ਼ ਲਗਾਇਆ ਕਿ ਇਹ ਸਾਰਾ ਕੰਮ ਸਥਾਨਕ MLA ਦੀ ਸਹਾਇਤਾ ਨਾਲ ਹੋ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪਾਰਕ ਦਾ ਇੱਕ ਹਿੱਸਾ ਬਾਊਂਡਰੀ ਵਧਾ ਕੇ ਪ੍ਰਾਈਵੇਟ ਕੰਸਟਰਕਸ਼ਨ ਲਈ ਵਰਤਿਆ ਜਾ ਰਿਹਾ ਹੈ। ਬਲਵਿੰਦਰ ਸਿੰਘ ਨੇ ਦੱਸਿਆ, ਅਸੀਂ ਕਈ ਵਾਰ ਮਿਊਨਿਸਪਲ ਕਾਰਪੋਰੇਸ਼ਨ ਦੇ ਸੰਬੰਧਿਤ ਅਧਿਕਾਰੀਆਂ ਨੂੰ ਲਿਖਤੀ ਸ਼ਿਕਾਇਤ ਕੀਤੀ ਹੈ, ਪਰ ਕਿਸੇ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਹੁਣ ਜੇ ਸਾਡੇ ਪਾਰਕ ਨਹੀਂ ਬਚੀ ਤਾਂ ਅਸੀਂ ਸੜਕ ਤੇ ਉਤਰਾਂਗੇ। ਇਸ ਸੰਬੰਧੀ ਜਦੋਂ MLA ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਸਾਰੇ ਦੋਸ਼ਾਂ ਨੂੰ ਬੇਬੁਨਿਆਦ ਦੱਸਦਿਆਂ ਹੋਇਆਂ ਕਿਹਾ।
ਸਰ, ਇੱਕ ਸ਼ੇਰਵੁੱਡ ਕਲੋਨੀ ਵੱਲੋਂ ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਕਿ ਪਾਰਕ ਤੇ ਕਬਜ਼ਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ।
ਵੇਖੋ ਜੀ, ਇਹਦੇ ਬਾਰੇ ਮੈਨੂੰ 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 ਤਾਂ ਪਤਾ ਨਹੀਂ ਜੀ ਕਿਸੇ ਗੱਲ ਦਾ, ਬਾਕੀ ਜਿਹਨੂੰ ਪਤਾ ਉਹ ਮੇਰੇ ਨਾਲ ਬੈਠ ਕੇ ਗੱਲ ਕਰ ਲੈਣ।
ਕਰਵਾਇਆ ਜਾ ਰਿਹਾ। ਠੀਕ ਹੈ ਸਰ।
ਸਰ, ਮੈਂ ਸੁਰੇਸ਼ ਕੁਮਾਰ, ਇੱਥੋਂ ਦੇ ਆਪਣਾ ਸ਼- ਸ਼ੇਰਵੁੱਡ ਦੇ ਵਸਨੀਕਾਂ ਦੀ ਐਸੋਸੀਏਸ਼ਨ ਦਾ, ਵੈਜ ਐਸੋਸੀਏਸ਼ਨ ਬਣਾਈ, ਉਹਦਾ ਪ੍ਰਧਾਨ ਹੈ। ਸਾਡੀ ਪ੍ਰੋਬਲਮ ਇਹ ਆਈ ਹੈ ਕਿ ਕੁਛ ਮਈ ਦੋ ਹਜ਼ਾਰ ਪੱਚੀ ਦੇ ਵਿੱਚ ਕੁਝ ਦਸ ਪੰਦਰਾਂ ਬੰਦੇ ਇੱਥੇ ਆਏ ਕਿ ਅਸੀਂ ਜਗ੍ਹਾ ਖਰੀਦ ਲਈ ਹੈ ਤੇ ਉਹ ਕਬਜ਼ਾ ਨਾਲ ਪਟਵਾਰੀ ਸਾਹਿਬ ਇਲਾਕੇ ਦੇ ਆਏ ਨੇ। ਅਸੀਂ ਇਹਨਾਂ ਨੂੰ ਪੁਆਇੰਟ ਆਊਟ ਕੀਤਾ ਵੀ ਇਹ ਤੇ ਜਗ੍ਹਾ ਆਪਣਾ ਪਾਰਕ ਹੈ। ਅਸੀਂ ਵੀ ਉਸ ਲਈ ਭੱਜ ਨੱਠ ਕੀਤੀ, ਅਸੀਂ ਸਾਰਾ ਰਿਕਾਰਡ ਕਢਵਾਇਆ। ਰਿਕਾਰਡ ਦੇ ਮੁਤਾਬਕ ਇਹ ਜਗ੍ਹਾ ਦੋ ਜੂਨ ਦੋ ਹਜ਼ਾਰ ਪੰਜ ਦੇ ਸ਼ੇਰਵੁੱਡ ਸੁਸਾਇਟੀ ਜਿਹਦੇ ਕੋਲ ਆਪਾਂ ਖਰੀਦ ਨੇ ਬਣਾਈ ਸੀ। ਉਸ ਦਾ ਬਾਅਦ ਬੈਂਕ ਨਾਲ ਪੀਐਨਬੀ ਵਿੱਚ ਝਗੜਾ, ਅਸੀਂ ਪੀਐਨਬੀ ਦੇ ਕੋਲੋਂ ਆਕਸ਼ਨ 'ਚ ਲਏ ਨੇ ਦੋ ਹਜ਼ਾਰ ਸੋਲਾਂ। ਉਦੋਂ ਤੋਂ ਇਹ ਪਾਰਕ ਜਦੋਂ ਅਸੀਂ ਦੇਖ ਰਹੇ ਹਾਂ, ਉਸ ਤੋਂ ਪਹਿਲਾਂ ਦਾ ਪਾਰਕ ਆ, ਸਾਡੀਆਂ ਰਜਿਸਟਰੀਆਂ ਵਿੱਚ ਪਾਰਕ ਲਿਖ ਕੇ ਦਿੱਤਾ ਗਿਆ, ਸਾਡੇ ਕੋਲ ਮੌਜੂਦ ਹੈ ਪਾਰਕ। ਔਰ ਇਹ ਪੁੱਡਾ ਦੀ ਅਪਰੂਵਲ ਕਢਵਾਈ ਹੈ, ਪੁੱਡਾ ਨੇ ਅਪਰੂਵ ਕੀਤਾ ਹੈ। ਮ- ਮਈ ਦੋ ਹਜ਼ਾਰ ਪੰਦਰਾਂ ਤੋਂ ਲਿਖਿਆ ਗਿਆ ਸੀ ਕਾਰਪੋਰੇਸ਼ਨ ਨੂੰ ਟ੍ਰਾਂਸਫਰ ਕਰਤਾ, ਲੇਕਿਨ ਪਾਰਕ ਸਟੈਂਡ ਕਰਦਾ ਹੈ। ਸਾਡਾ ਸਵਾਲ ਇਹ ਹੈ ਕਿ ਪਾਰਕ ਦੇ ਜਿਹੜਾ ਬਣ ਚੁੱਕਾ ਹੈ, ਪੰਜਾਬ ਸਰਕਾਰ ਜੋ ਸਾਨੂੰ ਜਾਣਕਾਰੀ ਆ, ਬਣੇ ਹੋਏ ਪਾਰਕ ਦੇ ਵਿੱਚ ਕੋਈ ਉਹ ਜਗ੍ਹਾ ਪਲੋਟਿੰਗ ਨਹੀਂ ਹੋ ਸਕਦੀ, ਲੇਕਿਨ ਪਲੋਟਿੰਗ ਕਰਨ ਆਏ ਤੇ ਜਦੋਂ ਅਸੀਂ ਪੁੱਛਿਆ ਤਾਂ ਇਹ ਪਤਾ ਲੱਗਾ ਕਿ ਬਿਕਰਮਜੀਤ ਸਿੰਘ ਕਿਸੇ ਨੇ ਵੇਚੀ ਆ। ਜੋ ਪਤਾ ਲੱਗਾ, ਉਹ ਸਾਡੇ ਇਲਾਕੇ ਦੇ MLA ਅੰਮ੍ਰਿਤਸਰ ਵੈਸਟ ਦੇ ਜਸਵੀਰ ਸਿੰਘ ਸੰਧੂ ਜੀ ਦੇ ਸਹੁਰਾ ਸਾਹਿਬ ਨੇ।
ਉਹ ਸਾਡੇ ਕੋਲ ਪ੍ਰੂਫ ਨੇ ਕਿ ਉਹ ਉਹਨਾਂ ਉਹਨਾਂ ਨੇ ਖਰੀਦੀ ਹੈ। ਉਹ ਲੈ- ਸਾਡਾ ਸਵਾਲ ਹੈ ਕਿ ਉਹਨਾਂ ਨੇ ਰਜਿਸਟਰੀ ਨਵੀਂ ਕਰਵਾਈ ਹੈ ਦੋ ਹਜ਼ਾਰ ਪੰਜ ਦੋ ਹਜ਼ਾਰ ਤੇਈ 'ਚ, ਉਸੇ ਜਗ੍ਹਾ ਦੀ ਰਜਿਸਟਰੀ ਕਰਵਾਈ ਹੈ ਕਿ ਕਿਹੜੇ ਮਹਿਕਮੇ ਨਾਲ, ਰੈਵਨਿਊ ਅਫਸਰ ਨੇ ਕਿਹਨਾਂ ਨੇ ਮਿਲ ਕੇ ਮਿਲਾਈ ਹੈ, ਸਾਨੂੰ ਨਹੀਂ ਇਹ ਪਤਾ। ਲੇਕਿਨ ਸਾਨੂੰ ਕਿਸੇ ਨੇ ਰਿਕਾਰਡ ਵੀ ਨਹੀਂ ਦਿੱਤਾ। ਰਜਿਸਟਰੀ 'ਚ ਲਿਖਿਆ ਕਿ ਇਹ ਜਗ੍ਹਾ ਵਾਹੀ ਯੋਗ ਹੈ ਜਿੱਥੇ ਉਹ ਜਗ੍ਹਾ ਆਪਣਾ ਕਬਜ਼ਾ ਲੈ ਰਹੇ ਆ, ਪਰ ਵਾਹੀ ਯੋਗ ਕਿਤੇ ਇੱਥੇ ਜਗ੍ਹਾ ਨਹੀਂ ਹੈ। ਅਸੀਂ ਜਦੋਂ ਦੇਖੇ ਪਾਰਕ ਹੈ।
ਜਦੋਂ ਤੁਸੀਂ ਜਗ੍ਹਾ ਲਈ ਸੀ, ਕਿੰਨਾ ਕੋਲ ਲਈ ਸੀ ਤੇ ਕਦੋਂ ਲਈ ਸੀਗੀ ਜਗ੍ਹਾ ਤੇ ਕੀ ਸੀਗਾ ਤੁਹਾਡੇ ਰਜਿਸਟਰੀ ਦੇ ਵਿੱਚ?
ਅਸ ਅਸੀਂ ਦਸੰਬਰ ਸੋਲਾਂ ਵਿੱਚ ਪੀਐਨਬੀ ਕੰਟੋਨਮੈਂਟ ਰੋਡ ਅੰਮ੍ਰਿਤਸਰ ਦੇ ਕੋਲੋਂ ਆਕਸ਼ਨ ਦੇ ਵਿੱਚ ਲਈ ਸੀਗੀ। ਉਹ ਰਜਿਸਟਰੀ ਉਹਨਾਂ ਨੇ ਇਸ ਨੂੰ ਪਾਰਕ ਲਿਖਿਆ ਸੀ। ਸਾਡੇ ਕੋਲ ਪਾਰਕ ਸਟੈਂਡ ਕਰਦਾ। ਅਸੀਂ ਬੈਂਕ ਕੋਲ ਵੀ ਗਏ ਹਾਂ, ਕਿਸੇ ਨੇ ਸਾਨੂੰ ਇਨਸਾਫ ਨਹੀਂ ਦਿੱਤਾ। ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੈਮੋਰੰਡਮ ਦਿੱਤਾ ਕਿ ਸਾਡੀ ਜਗ੍ਹਾ ਤੇ ਪਾਰਕ ਤੇ ਕਬਜ਼ਾ ਆ ਰਿਹਾ ਹੈ, ਕਾਨੂੰਨ ਦਾ ਪਾਰਕ ਤੇ ਕੋਈ ਪ੍ਰੋਟੈਕਟ ਨਹੀਂ ਹੋ ਸਕਦੀ।
ਦੋ ਹਜ਼ਾਰ ਪੰਜ ਵਾਲੀ ਸੁਸਾਇਟੀ ਰਜਿਸਟਰੀ ਕਰਾਈ ਹੈ।
ਸਾਡਾ ਕੋਈ ਸੁਣਵਾਈ ਨਹੀਂ ਹੋਈ। ਅਸੀਂ ਫਿਰ ਦੁਬਾਰਾ ਡੀਸੀ ਸਾਹਿਬ ਮੈਮੋਰੰਡਮ ਦੇ ਰਹੇ ਹਾਂ।
ਇਹ ਸਾਰੀ ਪਾਰਕ
ਅਸੀਂ ਪੁਲਿਸ ਕਮਿਸ਼ਨਰ ਨੂੰ ਚਿੱਠੀ ਦਿੱਤੀ ਹੈ ਕਿ ਸਾਡੀ ਹੈਲਪ ਦੇ, ਇੱਥੇ ਲਾਅ ਐਂਡ ਆਰਡਰ ਦੀ ਕੋਈ ਗੱਲ ਨਹੀਂ ਹੈ। ਇੱਥੇ ਵਾਹੀਯੋਗ ਜ਼ਮੀਨ ਲਿਖੀ ਜਾ ਕੇ ਵਾਹੀਯੋਗ ਨਹੀਂ ਹੈ।
ਸੈਲਰ ਜੀ ਜਿਹੜਾ ਰਜਿਸਟਰੀ
ਕੋਈ ਵੀ ਆ ਕੇ ਦੇਖ ਸਕਦਾ। ਪੁੱਡਾ ਰੂਟ ਪਾਰਕ ਹੈ। ਸਾਨੂੰ ਵਕੀਲ ਸਾਹਿਬ ਨੇ ਕੋਈ ਕੋਈ ਅਸੀਂ ਗਏ, ਉਹਨਾਂ ਨੇ ਕਿਹਾ ਜੀ ਪਾਰਕ ਤੇ ਪੁੱਡਾ ਦੇ ਮੁਤਾਬਕ ਜਿੱਥੇ ਪਾਰਕ ਕੱਟਿਆ ਗਿਆ, ਉਹ ਤੇ ਕੋਈ ਛੇੜਛਾੜ ਨਹੀਂ ਹੋ ਸਕਦੀ। ਪਰ ਛੇੜਛਾੜ ਕੀਤੀ ਜਾ ਰਹੀ ਕਿਉਂਕਿ ਰਾਜਨੇਤਾ ਪ੍ਰਸ਼ਾਸਨ ਦਾ ਸਾਥ ਦੇ ਰਹੇ ਆ।
ਕੀ ਲੱਗਦਾ ਪੰਜਾਬ ਸਰਕਾਰ ਦੇ ਵਿੱਚ ਰਹਿ ਕੇ ਧੱਕਾ ਕਰ ਰਹੇ ਆ ਪ੍ਰਸ਼ਾਸਨ?
ਅੱਜ ਪੀਪਲ ਉਹਨਾਂ ਦੇ ਗਰੋਥ।
ਬਿਲਕੁਲ ਜੀ। ਅਸੀਂ ਸਾਡੇ ਕੋਲ ਇਹ ਗਲਤੀ, ਜਦੋਂ ਇਲੈਕਸ਼ਨ ਸੀ, ਅਸੀਂ ਐਮਐਲਏ ਸਾਹਿਬ ਨੇ ਇੱਥੋਂ ਸੱਦਿਆ ਸੀ, ਉਹਨਾਂ ਨੇ ਸਪੋਰਟ ਕੀਤੀ ਸੀ ਕਿ ਸਾਨੂੰ ਉਹ ਸੀਵਰ ਦੇ ਦੇਣਗੇ ਤੇ ਪਾਣੀ ਦੇਣਗੇ, ਉਹ ਦੇਣਗੇ। ਸਾਡੇ ਪਾਰਕ ਹੀ ਹੋ ਰਹੇ ਨੇ, ਸਾਡੀਆਂ ਘਰਾਂ ਦੀ ਛੱਤਾਂ ਹੀ ਖੋਹ ਰਹੇ ਨੇ। ਉਹ ਤਾਂ ਹੋਰ ਦੇਣਾ ਕੀ ਸੀ ਸਾਨੂੰ?
ਤੁਸੀਂ ਨਜ਼ਰ ਪਾ ਲਈ ਆਪਣੇ ਤੇ, ਨਜ਼ਰ ਪਾ ਕੇ ਤੇ ਆਪਣਾ।
ਉਹ ਵੇਚਣ ਵਾਲਾ ਸਾਰਾ ਵੇਚਤੀ ਦੋ ਹਜ਼ਾਰ ਪੰਜ
ਆ ਅੱਗੇ ਤੋਂ ਦ੍ਰਿਸ਼ਟੀ ਕਰ ਲਓ ਤੁਸੀਂ ਕਿ ਸੀਵਰ ਪਾਣੀ ਦਾ ਕੀ ਦੇਣਾ, ਸਾਡੇ ਘਰਾਂ ਦੀ ਛੱਤਾਂ ਜਾ ਰਹੇ ਨੇ। ਸਾਡੇ ਭਰਾ ਮੰਡੀ ਝੋਨਾ ਵੇ ਮਗਰ ਚਿੰਤਾ ਇਹਦੀ ਕਿ ਮਗਰੋਂ ਪਾਰਕ ਨਾ ਕਬਜ਼ੇ ਹੋ ਜੇ।
ਔਰ ਉੱਪਰ ਲਿਖਿਆ ਵਾਹੀ ਯੋਗ ਜ਼ਮੀਨ ਜੋ ਕਿ ਪਾਰਕ ਹੈਗਾ।
ਉਧਰ ਦੀ ਵੀ ਚਿੰਤਾ, ਇੱਧਰ ਵੀ ਚਿੰਤਾ। ਸਾਡੇ ਬੱਚੇ ਬਾਰਡਰਾਂ ਚੈਨ ਦੀ ਨੀਂਦ ਦੇਸ਼ ਨੂੰ ਦੇ ਰਹੇ ਨੇ, ਸਾਡੀ ਨੀਂਦ ਉੱਡੀ ਹੈ ਕਿ ਸਾਡੇ ਪਾਸ ਛੱਤ ਨਾ ਖੋਈ ਜਾਵੇ।
ਵਿਕਰਮਜੀਤ ਸਿੰਘ ਕੌਣ ਹੈ ਜਿਨ੍ਹਾਂ ਨੇ ਵੇਚੀ ਜਗ੍ਹਾ ਜੀ?
ਵਿਕਰਮ ਹੰਸਪਾਲ ਸਿੰਘ ਹੈ,
ਬਿਕਰਮਜੀਤ ਸਿੰਘ ਸਾਡੇ
ਹੰਸ ਹੰਸ
ਹੰਸਪਾਲ ਸਿੰਘ ਨੇ ਪਹਿਲਾਂ ਦੋ ਹਜ਼ਾਰ ਪੰਜ ਵਿੱਚ ਹੀ ਸੀਗੀ ਜੀ।
ਹਾਂਜੀ।
ਆ ਹੁਣ ਅੱਗੋਂ ਇਹ ਦੁਬਾਰਾ ਵਿਕੀ ਆ ਤਾਂ ਹੰਸਪਾਲ ਜੀ ਬਾਇਆ ਲਿਖਿਆ, ਉਹ ਉਹ ਦੁਬਾਰਾ ਵੇਚ ਰਿਹਾ।
ਉਹ ਉਹੀ ਬੰਦਾ ਫਿਰ ਦੁਬਾਰਾ।
ਉਹਨੇ ਆਪਣੇ ਸਾਈਨ ਨੂੰ ਹੁਣ ਉਹਨੇ ਅੰਗੂਠਾ ਲੱਗਾ। ਕਿਉਂ ਲੱਗਾ ਸਾਨੂੰ ਤਾਂ ਪਹਿਲਾਂ ਸਾਈਨ ਸੀ ਪਹਿਲੀ ਰਜਿਸਟਰੀ ਦੇ, ਹੁਣ ਵਾਲਾ ਅੰਗੂਠਾ ਲੱਗਾ।
ਉਰੇ ਕਰੋ ਥੋੜਾ ਜਿਹਾ।
ਜੋ ਤੁਹਾਡੀ ਇਹ ਮੰਗ ਨਾ ਪੂਰੀ ਹੋਏਗੀ ਜਾਂ ਕੁਝ ਨਾ ਹੋਇਆ ਤੇ ਅਗਲਾ ਸਟੈਪ ਕੀ ਹੋਏਗਾ? ਤੁਸੀਂ ਘਰਾਂ ਦੇ ਬਾਹਰ ਨਿਕਲ ਕੇ ਚਾਬੀਆਂ ਡੀਸੀ ਸਾਹਿਬ
ਸਾਨੂੰ ਲੋੜ ਪਈ ਤੇ ਸੜਕਾਂ ਆਏ, ਸਾਡੇ ਸੜਕ ਦੀ ਛੱਤ ਚਲੀ ਤੇ ਅਸੀਂ ਸੜਕ ਤੇ ਹੈ ਹੀ ਆ, ਤੇ ਅਸੀਂ ਸੜਕ ਤੇ ਆਵਾਂਗੇ। ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ, ਰਾਜਨੇਤਾ ਹੋਣਗੇ ਜਾਂ ਪੰਜਾਬ ਸਰਕਾਰ ਹੋਏਗੀ। ਅਸੀਂ ਜਿੱਥੋਂ ਤੱਕ ਆਏ ਆਪਣੇ ਹੱਕ ਲਈ ਲੜਾਂਗੇ, ਕਿਉਂਕਿ ਅਸੀਂ ਇਹ ਕਰੋੜਾਂ ਰੁਪਏ ਦਾ ਖਰਚ ਕੀਤੇ ਨੇ ਤੇ ਜੋ ਇਹ ਪਾਰਕ ਚਲਾ ਗਿਆ ਤੇ ਸਾਡੀ ਕੌਡੀਆਂ ਦੀ ਵੈਲਿਊ ਹੈ। ਮੈਂ ਰਿਟਾਇਰ ਬੰਦਾ, ਮੈਂ ਸਾਰੀ ਪ- ਆਪਣੀ ਜਾ- ਪੈਸਾ ਇੱਥੇ ਲਾਇਆ, ਉਹ ਮੇਰਾ ਜ਼ੀਰੋ ਹੋ ਜਾਏਗਾ। ਮੇਰੀ ਸਾਰੀ ਵੀ ਕਮਾਈ ਗਈ।
ਕੀ ਐਮਐਲਏ ਕਬਜ਼ਾ ਕਰ ਰਿਹਾ ਜੀ ਸਾਰਾ?
ਦੇਖਦਾ ਰਹੇ ਕਬਜ਼ਾ ਕਰ ਰਿਹਾ। ਪੰਦਰਾਂ ਵੀਹ ਬੰਦੇ ਉਹਨਾਂ ਨੂੰ ਉਹਨਾਂ ਦਾ ਨਾਮ ਲਿਆ ਐਮਐਲਏ ਸਾਹਿਬ ਦਾ।
ਹਾਂ,
ਤੇ ਜੇ ਸਾਡੇ ਇਲਾਕੇ ਦੇ ਨੁਮਾਇੰਦੇ ਆਣ ਕੇ ਸੁਣਨ ਸਾਡੀ ਨੁਮਾਇ- ਸੁਣਨ ਵੀ ਕੀ ਪ੍ਰੋਬਲਮ ਹੈ, ਕਿਉਂ ਨਹੀਂ ਆ ਰਹੇ ਫਿਰ? ਉਹ ਸਾਹਮਣੇ ਆਉਣ ਵੀ ਕੀ ਪ੍ਰੋਬਲਮ ਹੈ ਕਿ ਮੇਰਾ ਨਾਂ ਕਿਉਂ ਆ ਰਿਹਾ, ਮੈਂ ਤੁਹਾਨੂੰ ਇਨਸਾਫ ਦੇਣਾ ਡਿਊਟੀ, ਮੈਂ ਮੋਰਲ ਬਾਉਂਡ ਡਿਊਟੀ ਆਉਂਦੀ ਕਿ ਜੇ ਸਾਡਾ ਧੱਕਾ ਆ ਰਿਹਾ, ਸਾਡੇ ਇਲਾਕੇ ਦੇ ਨੁਮਾਇੰਦੇ ਸਾਡੀ ਗੱਲ ਸੁਣਨ, ਪਰ ਉਹ ਨਹੀਂ ਗਏ।
ਤੁਸੀਂ ਤਾਂ ਵੋਟਾਂ ਪਾ ਕੇ ਜਿਤਾਇਆ ਸੀ ਉਹਨੂੰ।
ਅਸੀਂ ਉਹਨਾਂ ਕੋਲ ਗਏ ਆ ਜੀ, ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਵੋਟਾਂ ਪ- ਸੱਦਿਆ ਸੀ ਉਹਨਾਂ ਨੂੰ, ਵੋਟਾਂ ਪਾਵਾਂਗੇ, ਵੋਟਾਂ ਪਾ ਕੇ ਸ- ਸਜ਼ਾ ਮਿਲੀ ਸਾਨੂੰ। ਅਸੀਂ ਉਹਨਾਂ ਨੂੰ ਸੱਦਿਆ ਸੀ, ਧੰਨਵਾਦ ਕਰਿਆ, ਜੋ ਪਾਣੀ ਸਾਡੇ ਕੋਲ ਚਾਹ ਪਾਣੀ ਸਮਰੱਥਾ ਸੀ ਅਸੀਂ ਕੀਤੀ, ਲੇਕਿਨ ਸਾਨੂੰ ਸਹਿਯੋਗ ਇਨਸਾਫ ਨਹੀਂ ਮਿਲਿਆ।
ਕਲੋਨੀ ਦੇ ਵਸਨੀਕ ਹੈ ਜੀ, ਬਲਵਿੰਦਰ ਸਿੰਘ ਨਾਂ ਜੀ।
ਹਾਂਜੀ, ਕੀ ਸਮੱਸਿਆ
ਬਾਕੀ ਇਹ ਜੋ ਪ੍ਰਧਾਨ ਜੀ ਨੇ ਸਾਡੇ ਦੱਸਿਆ ਹੈ, ਬਿਲਕੁਲ ਸਹੀ ਬੋਲ ਰਹੇ ਨੇ। ਬਾਕੀ ਇਹਨੇ ਜੋ ਵੀ ਕਲੋਨੀ ਦੋ ਹਜ਼ਾਰ ਪੰਜ ਦੀ ਇਹਨੇ ਸ਼ੇਰਵੁੱਡ ਅਫਸਰ ਸੁਸਾਇਟੀ ਨੇ ਬਣਾਈ ਹੈ ਜੀ, ਇਹਨਾਂ ਹੰਸਪਾਲ ਜੀ ਨੇ ਇਹ ਜਗ੍ਹਾ ਵੇਚੀ ਸੀ ਅੱਜ ਤੋਂ ਵੀਹ ਕੁ ਸਾਲ ਪਹਿਲਾਂ ਜੀ, ਦੋ ਹਜ਼ਾਰ ਪੰਜ ਦੇ ਵਿੱਚ।
ਹਾਂ ਹਾਂ
ਇਹ ਇਹੀ ਬੰਦਾ ਹੰਸਪਾਲ ਸਿੰਘ ਹੁਣ ਅੱਜ ਵੀਹ ਸਾਲਾਂ ਬਾਅਦ ਇਸੇ ਜਗ੍ਹਾ ਨੂੰ ਫੇਰ ਵੇਚ ਰਿਹਾ ਜੀ, ਤੇ ਬਗੈਰ ਅੰਗੂਠੇ ਤੋਂ, ਸਾਈਨਾਂ ਤੋਂ ਕੁਝ ਵੀ। ਦੋ ਹਜ਼ਾਰ ਪੰਜ ਵਾਲੀ 'ਚ ਇਹ ਸਾਈਨ ਕਰਕੇ ਇਹਨੇ ਰਜਿਸਟਰੀ ਕੀਤੀ ਹੈ ਜੀ। ਹੁਣ ਇਸ ਵੇਲੇ ਕੋਈ ਨੰਬਰ ਗਲਤ ਮਲਤ ਪਵਾ ਕੇ ਤੇ ਰਜਿਸਟਰੀ ਮੈਨੂਪਲੇਟ ਕੀਤੀ ਗਈ ਸਾਰੀ, ਜਿਹਦੇ 'ਚ ਤੁਹਾਨੂੰ ਦੱਸਿਆ ਗਿਆ ਵੀ ਜੋ ਰਾਜਨੇਤਾ ਵਿੱਚ ਸ਼ਾਮਲ ਨੇ।
ਹਾਂ
ਹੂੰ।
ਕੌਣ ਆ?
ਕੌਣ? ਜਸਬੀਰ ਸਿੰਘ ਸੰਧੂ ਦਾ ਜੀ, ਜੋ ਨਾਂ ਬੋਲਣ ਦਾ ਜੀ,
ਕੌਣ ਆ?
ਕੌਣ ਨੇ?
MLA ਜੋ ਵੀ ਹੈਗਾ ਸਾਡੇ ਹਲਕੇ ਦਾ ਜੀ ਇੱਥੋਂ ਦਾ।
ਅੱਛਾ।
ਹੂੰ।
ਹਾਂਜੀ,
ਕੀ ਚਾਹੁੰਦੇ ਨੇ ਉਹ ਇੱਥੇ?
ਉਹ ਇੱਥੇ ਅ, ਕਬਜ਼ਾ ਕਰਨਾ ਚਾਹੁੰਦੇ ਆ ਜੀ।
ਹਾਂ
ਕੋਈ ਬੰਦੇ ਬੰਦੇ ਭੇਜੇ ਉਹਨਾਂ ਨੇ?
ਹਾਂ, ਬੰਦੇ ਭੇਜੇ ਜੀ, ਦੋ ਵਾਰ ਆ ਗਏ ਜੀ।
ਹਾਂ
ਕੀ ਕਰਨ ਆਏ ਬੰਦੇ? ਕੀ ਕੀਤਾ ਆ ਕੇ ਉਹਨਾਂ ਨੇ?
ਬੰਦੇ ਨਿਸ਼ਾਨਦੇਹੀ ਅ, ਨਿਸ਼ਾਨੀਆਂ ਬੁਰਜੀਆਂ ਲਾ ਕੇ ਚਲੇ ਗਏ ਪਾਰਕ ਵਿੱਚ ਬਿਨਾਂ ਵਜ੍ਹਾ ਹੀ।
ਅੱਛਾ, ਤੇ ਤੁਸੀਂ ਵਿਰੋਧ ਕੀਤਾ ਇਸ ਗੱਲ ਦਾ?
ਹਾਂ, ਵਿਰੋਧ ਕੀਤਾ, ਫਿਰ ਪੁੱਟੀਆਂ ਬੁਰਜੀਆਂ ਵੀ ਇਹ ਪਾਰਕ ਹੈ, ਇਹਨੂੰ ਢਾਉਣ ਵਾਸਤੇ ਬਰੰਡਾ ਹੈ
ਹੂੰ।
ਜਦੋਂ ਤੁਸੀਂ ਇੱਥੇ ਪਲਾਟ ਲਿੱਤੇ ਸੀ, ਤੁਹਾਡੀ ਰਜਿਸਟਰੀ 'ਚ ਕੀ ਲਿਖਿਆ ਗਿਆ?
ਕੰਧ।
ਪਾਰਕ ਲਿਖਿਆ ਗਿਆ ਕਿ ਸੜਕ ਹੈ?
ਇਹ ਪਾਰਕ ਲਿਖੀ ਗਈ ਹੈ ਜੀ, ਰਜਿਸਟਰੀ ਕੋਲ ਹੈ, ਰਜਿਸਟਰੀਆਂ ਦੇ ਪਾਰਕ ਲਿਖੀ ਗਈ ਹੈ ਬੈਂਕ ਵੱਲੋਂ,
ਅੱਛਾ ਜੀ।
ਹੂੰ।
ਬੈਂਕ ਨੇ ਦਿੱਤੀਆਂ ਨੇ ਸਾਨੂੰ ਇਹ ਪਾਰਕ ਦੇ ਦੋ ਹਜ਼ਾਰ ਪੰਜ ਦੀ ਬਣੀ ਹੈ ਜੀ।
ਅੱਛਾ ਜੀ। ਹਾਂਜੀ।
ਹੂੰ।
ਆ ਬਾਉਂਡਰੀ ਵਾਲ ਦੇ ਵਿੱਚ ਹੈ, ਪੁੱਡਾ ਅਪਰੂਵਡ ਹੈ, ਕਲੋਨੀ ਹੈ।
ਹਾਂ।
ਹੁਣ ਕੀ ਚਾਹੁੰਦੇ ਹੋ ਤੁਸੀਂ, ਕੀ ਹੋਣਾ ਚਾਹੀਦਾ?
ਇਹ ਇਨਸਾਫ ਹੋਣਾ ਚਾਹੀਦਾ ਜੀ। ਬਾਕੀ ਐਵੇਂ ਜਗ੍ਹਾ ਆਣ ਕੇ ਕੋਈ ਵੜ ਲਵੇ ਤੇ ਇਹਦਾ ਕੋਈ ਜ਼ਿੰਮੇਵਾਰ ਕੌਣ ਹੈ?
ਹੂੰ।
ਪ੍ਰਸ਼ਾਸਨ ਹੀ ਹੈ ਜੀ।
ਹੂੰ ਜੇ ਨਾ ਹੋਇਆ ਇਦਾਂ ਤਾਂ ਕੀ ਕਰੋਗੇ, ਨੈਕਸਟ ਸਟੈਪ ਕੀ?
ਫਿਰ ਕੋਈ ਨੈਕਸਟ ਸਟੈਪ ਅੱਗੇ ਚੁੱਕਦੇ ਆ ਜੋ ਵੀ ਹੋਇਆ।
ਕੋਈ ਇਹਦੇ ਬਾਰੇ ਕੋਈ ਅਧਿਕਾਰੀਆਂ ਨੂੰ ਮਿਲੇ ਤੁਸੀਂ, ਗੱਲਬਾਤ ਕੀਤੀ ਹੈ?
ਹਾਂਜੀ ਹਾਂਜੀ, ਡੀਸੀ ਸਾਹਿਬ ਨੂੰ ਵੀ ਲੈਟਰ ਗਈ ਹੈ ਜੀ, ਪੁੱਡਾ ਨੂੰ ਵੀ ਗਈ ਆ, ਪੁਲਿਸ ਕਮਿਸ਼ਨਰ ਨੂੰ ਵੀ ਗਈ ਆ, ਖੁਦ ਜਸਵੀਰ ਸਿੰਘ MLA ਨੂੰ ਵੀ ਮਿਲ ਕੇ ਆਏ ਨੇ।
ਹੂੰ। ਹੂੰ।
ਹੂੰ ਤੇ ਕੀ ਜੀ?
ਉਹਨਾਂ ਨੇ ਕੀ ਤੁਹਾਨੂੰ ਆਸ਼ਵਾਸਨ ਦਵਾਇਆ?
ਕੁਛ ਵੀ ਨਹੀਂ, ਜਵਾਬ ਕੀ ਗੋਲਮੋਲ ਕਰ ਦਿੰਦੇ ਆ ਜੀ, ਜਿਹਦੀ ਜਗ੍ਹਾ ਹੈਗੀ ਉਹਨੂੰ ਮਿਲ ਜੇਗੀ। ਜਗ੍ਹਾ ਤੇ ਪਹਿਲੋਂ ਵੇਚ ਗਿਆ ਬੰਦਾ ਜੀ, ਦੋ ਹਜ਼ਾਰ ਪੰਜ 'ਚ ਹੀ ਜਗ੍ਹਾ ਵੇਚ ਗਿਆ ਵਾ।
ਹੂੰ। ਠੀਕ ਹੈ।
ਹੁਣ ਉਹ ਵੱਡੇ ਮੁਰਦੇ ਡਹਿ ਨੇ ਖਾੜਨ।
ਹੂੰ। ਕੀ ਲੱਗਦਾ ਕਿ ਸਰਕਾਰ ਨਾਲ ਮੱਥਾ ਲਾ ਪਾਓਗੇ ਤੁਸੀਂ?
ਨਹੀਂ ਲਾਵਾਂਗੇ ਜੀ, ਹੁਣ ਸਾਰੀ ਵੇਖੋ ਕਲੋਨੀ ਨਾਲ ਸਹਿਮਤ ਹੈ ਜੀ, ਹਰ ਘਰ ਸਹਿਮਤ ਹੈ।
ਠੀਕ ਆ। ਠੀਕ ਹੈ ਜੀ।